ਚੋਰਾਂ ਵੱਲੋਂ ਚੋਰੀ ਕਰਦੇ ਤਾਂ ਤੁਸੀਂ ਬਹੁਤ ਵਾਰ ਦੇਖੇ ਤੇ ਸੁਣੇ ਹੋਣਗੇ, ਲੁਟੇਰਿਆਂ ਵੱਲੋਂ ਲੁੱਟਾਂ ਖੋਹਾਂ ਕਰਦਿਆਂ ਨੂੰ ਤੁਸੀਂ ਬਹੁਤ ਵਾਰ ਦੇਖੇ ਹੋਣਗੇ, ਪਰ ਜਿਹੜੀ ਤਸਵੀਰ ਸਕਰੀਨ ਤੇ ਦਿਖਾ ਰਹੇ ਹਾਂ, ਇੱਥੇ ਤਾਂ ਚੋਰਾਂ ਨੇ ਤਾਂ ਚੋਰੀ ਕਰਨ ਦਾ ਅੰਦਾਜ਼ ਹੀ ਬਦਲ ਦਿੱਤਾ। ਇੱਥੇ ਕਿਤੇ ਨਾ ਕਿਤੇ ਜਿਹੜੇ ਰੀਲਾਂ ਬਣਾਉਂਦੇ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ, ਕਿਉਂਕਿ ਟ੍ਰੇਨ ਦੇ ਵਿੱਚ ਜਦੋਂ ਅਸੀਂ ਸਫ਼ਰ ਕਰਦੇ ਹਾਂ ਤਾਂ ਦੇਖਿਆ ਜਾਂਦਾ ਕਿ ਜਿਹੜੇ ਚੋਰ ਹੁੰਦੇ ਨੇ ਉਹ ਵੀ ਬਾਜ਼ ਵਰਗੀ ਅੱਖ ਰੱਖਦੇ ਨੇ ਕਿ ਕੋਈ ਬੰਦਾ ਖੜਿਆ ਹੋਊਗਾ, ਕੋਈ ਪਰਸ ਲੈ ਕੇ ਖੜਿਆ, ਕੋਈ ਲੇਡੀ ਪਰਸ ਲੈ ਕੇ ਖੜੀ ਆ ਜਾਂ ਫਿਰ ਕੋਈ ਮੋਬਾਈਲ ਲੈ ਕੇ ਖੜਿਆ ਸੀ, ਖੋਹ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਫਰਾਰ ਹੋ ਜਾਵਾਂਗੇ, ਕਿਉਂਕਿ ਰੇਲ ਗੱਡੀ ਨੇ ਕਿਹੜਾ ਰੁਕਣਾ ਆ। ਸੋ ਇਸੇ ਤਰੀਕੇ ਦੇ ਨਾਲ ਇਸ ਵੀਡੀਓ ਦੇ ਵਿੱਚ ਦੇਖਿਆ ਗਿਆ ਕਿ ਇੱਕ ਭਾਈ ਜਿਹੜਾ ਮੋਬਾਈਲ ਲੈ ਕੇ ਆਪਣੀ ਵੀਡੀਓ ਬਣਾ ਰਿਹਾ ਸੀਗਾ, ਤਾਂ ਫਿਰ ਦੇਖਿਆ ਜਾਂਦਾ ਕਿ ਝਾੜੀਆਂ ਦੇ ਵਿੱਚ, ਟ੍ਰੇਨ ਦੇ ਨਾਲ ਲੱਗਦੀਆਂ ਝਾੜੀਆਂ ਦੇ ਵਿੱਚ ਚੋਰ ਲੁਕਿਆ ਹੋਇਆ ਸੀ। ਤਾਂ ਉਸ ਨੂੰ ਪਤਾ ਦੇਖਿਆ ਕਿ ਹਾਂ, ਕੋਈ ਬੰਦਾ ਫੋਨ ਹੱਥ 'ਚ ਲਈ ਖੜਿਆ, ਤਾਂ ਉਸਨੇ ਇੱਕ ਸਕਿੰਟ ਲਗਾਇਆ ਉਸਦੇ ਹੱਥ ਦੇ ਵਿੱਚ ਫੋਨ ਖੋਹਣ ਦਾ, ਤੇ ਉਹ ਵੀਡੀਓ ਬਣਾ ਰਿਹਾ ਸੀ ਵਿਅਕਤੀ। ਤਾਂ ਇਹ ਵਿਅਕਤੀ ਜਦੋਂ ਫੋਨ ਖੋਹ ਲੈਂਦਾ ਤਾਂ ਇਹ ਆਪਦੀ ਵੀ ਵੀਡੀਓ ਜਿਹੜੀ ਕਿ ਵਿੱਚ ਉਸਦੀ ਅ, ਨਜ਼ਰ ਆ ਰਹੀ ਹੈ ਤੇ ਬੜਾ ਖੁਸ਼ ਹੁੰਦਾ ਹੈ ਕਿ ਮੈਂ ਬਹੁਤ ਮਹਿੰਗਾ ਜਿਹੜਾ ਫੋਨ ਹੈ, ਆਈਫੋਨ ਆ, ਉਹ ਅ, ਜਿਹੜਾ ਕਿ ਟ੍ਰੇਨ ਦੇ ਵਿੱਚ ਖੜੇ ਵਿਅਕਤੀ ਦੇ ਕੋਲੋਂ ਖੋਹ ਲਿਆ। ਚਲੋ ਉਸਦੀ ਤਾਂ ਉਹ ਬਣ ਗਈ, ਪਰ ਫਿਰ ਵੀ ਸਾਨੂੰ ਥੋੜਾ ਸੁਚੇਤ ਹੋ ਕੇ ਰਹਿਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਕਿਸੇ ਦਾ ਕੁਝ ਵੀ ਨਹੀਂ ਪਤਾ। ਚਲੋ ਇਹ ਤਾਂ ਮਹਿੰਗਾ ਫੋਨ ਆ, ਫਿਰ ਵੀ ਇਸਨੂੰ ਟਰੇਸ ਕਰਕੇ ਮਿਲ ਜਾਵੇਗਾ, ਪਰ ਜਿਹੜੇ ਛੋਟੇ-ਮੋਟੇ ਫੋਨ ਹੁੰਦੇ ਨੇ ਜਾਂ ਹੋਰ ਹੁੰਦੇ ਨੇ, ਸੋ ਤੁਹਾਡਾ ਕੋਈ ਕੀਮਤੀ ਸਮਾਨ ਹੁੰਦਾ, ਤੁਸੀਂ ਅ, ਟ੍ਰੇਨਾਂ ਦੇ ਵਿੱਚ ਜਾਂ ਬੱਸ ਦੇ ਵਿੱਚ ਸਫ਼ਰ ਕਰਦੇ ਹੋ, ਕਿਤੇ ਵੀ ਸਫ਼ਰ ਕਰਦੇ ਹੋ, ਹੁਣ ਤਾਂ ਜ਼ਮਾਨਾ ਹੀ ਨਹੀਂ ਰਿਹਾ, ਤੁਸੀਂ ਕਿਤੇ ਖੜ੍ਹ ਕੇ ਕੁਝ ਖਾ ਪੀ ਵੀ ਰਹੇ ਹੋ ਤਾਂ ਵੀ ਚੋਰ ਤੁਹਾਡੇ ਤੋਂ ਚੀਜ਼ਾਂ ਖੋਹ ਕੇ ਲੈ ਜਾਂਦੇ ਨੇ, ਕਿਉਂਕਿ ਹਾਲ ਦੇ ਵਿੱਚ ਇੱਕ ਖਬਰ ਵੀ ਸਾਹਮਣੇ ਆਈ ਸੀ। ਸੋ ਅਜਿਹਾ ਮਾਹੌਲ ਆ ਜਿਹੜਾ ਲਗਾਤਾਰ ਬਣਦਾ ਜਾ ਰਿਹਾ ਹੈ ਕਿ ਅਸੀਂ ਕਿਤੇ ਵੀ ਸੁਰੱਖਿਅਤ ਨਹੀਂ, ਕਦੇ ਕਿਸੇ ਵਕਤ ਵੀ ਸਾਨੂੰ ਚੋਰ ਲੁਟੇਰੇ ਨਿਸ਼ਾਨਾ ਬਣਾ ਸਕਦੇ ਨੇ। ਤੁਸੀਂ ਵੀ ਜੇਕਰ ਬੱਸ ਦਾ, ਟ੍ਰੇਨ ਦਾ, ਕਿਸੇ ਵੀ ਚੀਜ਼ ਦਾ ਸਫ਼ਰ ਕਰਦੇ ਹੋ ਤਾਂ ਆਪਣੇ ਕੀਮਤੀ ਸਮਾਨ ਦਾ ਧਿਆਨ ਖੁਦ ਰੱਖਿਆ ਕਰੋ। ਚੋਰਾਂ ਦਾ ਕੋਈ ਪਤਾ ਨਹੀਂ ਕਦੋਂ ਤੁਹਾਨੂੰ ਨਿਸ਼ਾਨਾ ਬਣਾ ਲੈਣ, ਤੁਹਾਨੂੰ ਤਾਂ ਪਤਾ ਤੱਕ ਨਹੀਂ ਲੱਗਣਾ, ਤੁਹਾਡੇ ਅੱਖ ਝਪਕਦੇ ਸਾਰ ਹੀ ਤੁਹਾਡੀ ਚੀਜ਼ ਤੁਹਾਡੇ ਹੱਥਾਂ ਦੇ ਵਿੱਚੋਂ ਗਾਇਬ ਹੋ ਜਾਵੇਗੀ। ਇਸ ਤਰੀਕੇ ਦੇ ਨਾਲ ਇਹਨਾਂ ਚੋਰਾਂ ਨੂੰ ਐਕਸਪੀਰੀਅੰਸ ਹੋ ਚੁੱਕਿਆ ਹੈ ਅਜਿਹੇ ਕੰਮ ਕਰ ਕਰਕੇ। ਇਹਨਾਂ ਦੇ ਵੱਲੋਂ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਹੀ ਜਾਂਦਾ ਕਿ ਟ੍ਰੇਨ ਦੇ ਵਿੱਚ ਕਿਹੜਾ ਵਿਅਕਤੀ ਕਿਸ ਤਰੀਕੇ ਦੇ ਨਾਲ ਉੱਥੇ ਲੋਕ ਖੜੇ ਹੁੰਦੇ ਨੇ, ਤਾਂ ਕਿਸ ਤਰੀਕੇ ਦੇ ਨਾਲ ਅਸੀਂ ਕਿਸੇ ਚੀਜ਼ ਖੋਹ ਸਕਦੇ ਹਾਂ। ਸੋ ਹੁਣ ਤੁਸੀਂ ਖੁਦ ਆਪਣਾ ਧਿਆਨ ਰੱਖਿਓ, ਕਿਉਂਕਿ ਅੱਜ ਕੱਲ੍ਹ ਲੋਕ ਜਿਹੜੇ ਕਿ ਇੰਨੇ ਉਹ ਹੋ ਚੁੱਕੇ ਨੇ ਕਿ ਤੁਹਾਨੂੰ ਕਦੋਂ ਨਿਸ਼ਾਨਾ ਬਣਾ ਲੈਣ, ਤੁਹਾਨੂੰ ਭਿਣਕ ਤੱਕ ਵੀ ਅ, ਨਹੀਂ ਲੱਗਣੀ। ਕਿਤੇ ਵੀ ਸਫ਼ਰ ਕਰ ਰਹੇ ਹੋ, ਆਪਣਾ ਖੁਦ ਦਾ ਧਿਆਨ ਰੱਖੋ, ਕਿਤੇ ਸੁੰਨੇ ਰਾਹ ਦੇ ਉੱਤੇ ਵੀ ਖੜਨ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਅੱਜ ਕੱਲ੍ਹ ਲਗਾਤਾਰ ਚੋਰੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਜਿਹੜਾ ਵਾਧਾ ਹੁੰਦਾ ਜਾ ਰਿਹਾ। ਲੋਕ ਚੰਦ ਪੈਸਿਆਂ ਦੇ ਵਾਸਤੇ ਵੀ ਜਿਹੜੇ ਕਿ ਕਿਸੇ ਦਾ ਕਤਲ ਕਰਨ ਤੋਂ ਵੀ ਗੁਰੇਜ਼ ਅ, ਨਹੀਂ ਕਰਦੇ। ਇਸ ਤਰੀਕੇ ਦੇ ਜਿਹੜੇ ਹਾਲਾਤ ਨੇ ਲਗਾਤਾਰ ਬਣਦੇ ਜਾ ਰਹੇ ਨੇ। Bureau report, Chankata news.